ਡੇਰਾ ਬਾਬਾ ਨਾਨਕ ਦੇ ਵਿੱਚ ਵੱਡੀ ਵਾਰਦਾਤ, 17 ਸਾਲਾ ਨੌਜਵਾਨ ਹਰਪ੍ਰੀਤ ਸਿੰਘ ਦਾ ਕਿਰਚਾ ਮਾਰ ਕੇ ਕਤਲ। ਕੁਝ ਮਹੀਨੇ ਪਹਿਲਾਂ ਭਰਾ ਦਾ ਵੀ ਹੋਇਆ ਸੀ ਇਸੇ ਤਰੀਕੇ ਨਾਲ ਖੇਤਾਂ 'ਚ ਕਤਲ। ਡੇਰਾ ਬਾਬਾ ਨਾਨਕ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। 17 ਸਾਲਾ ਨੌਜਵਾਨ ਹਰਪ੍ਰੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ ਕਿਰਚਾ ਮਾਰ ਕੇ। ਪਰਿਵਾਰਕ ਮੈਂਬਰਾਂ ਦੇ ਇਲਜ਼ਾਮ ਨੇ ਕਿ ਕਾਲੂ ਨਾਮ ਦੇ ਸ਼ਖਸ ਦੇ ਵੱਲੋਂ ਉਹਨਾਂ ਦੇ ਪੁੱਤਰ ਦਾ ਕਤਲ ਕੀਤਾ ਗਿਆ ਹੈ, ਕਿਉਂਕਿ ਉਸ ਨੂੰ ਕੁਝ ਕੁ ਦਿਨ ਪਹਿਲਾਂ ਉਸ ਦੇ ਨਾਲ ਘੁੰਮਦਾ ਵੀ ਵੇਖਿਆ ਗਿਆ ਹੈ ਤੇ ਜਦੋਂ ਉਸ ਨੂੰ ਫੋਨ ਆਉਂਦਾ ਹੈ ਤਾਂ ਉਹ ਘਰੋਂ ਚਲਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦਾ ਪੁੱਤਰ ਮੁੜ ਕੇ ਵਾਪਸ ਨਹੀਂ ਆਉਂਦਾ ਤੇ ਉਹਨਾਂ ਨੂੰ ਖਦਸ਼ੇ ਨੇ, ਸ਼ੱਕ ਨੇ ਕਿ ਕਾਲੂ ਨਾਮ ਦੇ ਸ਼ਖਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਹੈ ਕਿ ਕੁਝ ਮਹੀਨੇ ਪਹਿਲਾਂ ਉਹਨਾਂ ਦੇ ਵੱਡੇ ਪੁੱਤਰ ਦਾ ਵੀ ਖੇਤਾਂ 'ਚ ਬੁਲਾ ਕੇ ਇਸੇ ਤਰੀਕੇ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਕਤਲ ਦੀ ਜ਼ਿੰਮੇਵਾਰੀ ਹੈਪੀ ਪੇਸ਼ੀਆ ਨੇ ਚੱਕੀ ਸੀ, ਜੋ ਕਿ ਕੁਝ ਕੁ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਹੋਏ ਕੋਠੀ ਦੇ ਵਿੱਚ ਧਮਾਕੇ ਦੇ ਮਾਮਲੇ 'ਚ ਨਾਮਜ਼ਦ ਹੈ। ਸੋ ਉਹਨਾਂ ਨੂੰ ਖਦਸ਼ੇ ਨੇ ਕਿ ਇਸ ਦੇ ਪਿੱਛੇ ਵੀ ਕਿਸੇ ਨਾ ਕਿਸੇ ਦਾ ਹੱਥ ਜ਼ਰੂਰ ਹੈ।
ਮੇਰਾ ਨਾਮ ਬਲਵਿੰਦਰ ਕੌਰ।
ਤੇ ਜਿਹਦੀ ਡੈਥ ਹੋਈ ਹੈ, ਕੀ ਲੱਗਦਾ?
ਮੇਰਾ ਬੇਟਾ।
ਕੀ ਗੱਲ ਹੋਈ?
ਹਾਂਜੀ।
ਕੀ ਗੱਲ ਹੋਈ?
ਉਹਨਾਂ ਨੇ ਘਰੋਂ ਸੱਦ ਕੇ ਮਾਰਿਆ, ਘਰੋਂ ਬੁਲਾਇਆ ਉਹਨਾਂ ਨੇ।
ਇਹਨਾਂ ਨੂੰ?
ਉਹ ਮੁੰਡਾ ਜਿਹਾ ਕਾਲੂ, ਕਾਲੂ ਨਾਂ ਉਹਦਾ, ਸੱਤ ਅੱਠ ਜਣੇ ਨੇ ਉਹ ਤੇ ਕਾਕੇ ਕੀ ਉਹ ਉੱਥੇ ਕੀ ਕਹਿੰਦੇ ਕੋਠੇ ਕਸ਼ਾਲਪੁਰ ਦਾਣਾ ਮੰਡੀ ਨਹੀਂ ਹੈਗੀ, ਉੱਥੇ ਮਾਰ ਕੇ ਸੁੱਟ ਗਏ, ਕਿਰਚਾਂ ਮਾਰੀਆਂ ਉਹਨਾਂ ਨੇ ਤੇ ਇਹ ਤੇ ਉੱਥੇ ਖੂਨ ਦੇ ਲੱਤ-ਬੱਤ ਹੋ ਗਿਆ। ਫਿਰ ਪਤਾ ਨਹੀਂ ਉਹ ਮੁੰਡੇ ਆਏ ਨੇ ਛੱਡਣ, ਮੁੰਡੇ ਲੈ ਕੇ ਆਏ ਹਸਪਤਾਲ। ਹਾਂਜੀ।
ਤੇ ਫੋਨ ਕੀਤਾ?
ਹਾਂ, ਉਹਨੇ ਮੁੰਡੇ ਨੇ ਫੋਨ ਕੀਤਾ, ਉਹਨੇ ਲਲਕਾਰਿਆ ਕਿ ਇੱਥੇ ਆ ਦਾਣਾ ਮੰਡੀ 'ਚ। ਫਿਰ ਦਾਣਾ ਮੰਡੀ ਤੋਂ ਫਿਰ ਅੱਗੇ ਉੱਥੇ ਜਾ ਕੇ ਨਾ ਇਹਨਾਂ ਨੇ ਮਾਰਿਆ।
ਪਹਿਲਾਂ ਵੀ ਕੋਈ ਇਹਨਾਂ ਦੀ ਗੱਲਬਾਤ ਹੋਈ?
ਨਹੀਂ, ਪਹਿਲਾਂ ਤਾਂ ਕੋਈ ਹੈ ਨਹੀਂ ਸੀ ਗੱਲਬਾਤ। ਇਹ ਪਰਸੋਂ ਇਕੱਠੇ ਫਿਰਦੇ ਪਏ ਸੀ। ਉਹ ਮੁੰਡਾ ਕਾਲੂ ਨਾ ਜਿਹੜਾ ਮੰਗੀ ਨਾ ਪਰਸੋਂ ਇਹਦੇ ਨਾਲ ਹੀ ਪਰਸੋਂ ਇਹ ਭਾਈ ਇਹਨੇ ਸਾਜ਼ਿਸ਼ ਰਲੀ ਆ ਕੋਈ ਤੇ ਵੀ ਪਿਆਰ ਨਾਲ ਕਾਕੇ ਸੱਦੀ, ਫਿਰ ਮਾਰਿਆ ਉਹਨਾਂ ਨੇ।
ਹੋਰ ਵੀ ਕੋਈ ਹੈਗਾ ਸੀ ਨਾਲ ਉਹਦੇ ਨਾਲ?
ਹਾਂਜੀ।
ਉਹਦੇ ਨਾਲ ਹੋਰ ਵੀ ਕੋਈ ਸੀ?
ਉਹਦੇ ਉਸ ਜਿੰਨੇ ਮੁੰਡੇ ਨੇ ਮਾਰਿਆ ਕਾਕੇ ਨੂੰ, ਉਹਦੇ ਨਾਲ ਸੱਤ ਨੇ, ਛੇ ਸੱਤ ਜਣੇ ਨੇ ਉਹਦੇ ਨਾਲ, ਫਿਰ ਮਾਰ ਕੇ ਦੌੜ ਗਏ।
ਉਹਨਾਂ ਦਾ ਨਾਮ ਕੁਛ ਪਤਾ?
ਨਾਂ ਦਾ ਨਹੀਂ ਪਤਾ।
ਨਾਮ ਨਹੀਂ ਪਤਾ।
ਨਹੀਂ, ਨਾਂ ਦਾ ਪਤਾ।
ਤੇ ਕੀ ਮਾਰਿਆ ਕੀ?
ਕਿਰਚ।
ਕਿੱਟ ਮਾਰੀ?
ਆ ਗੁੱਡੀਆਂ ਵੇਖੋ।
ਕੋਈ ਕਿੱਟ ਮਾਰੀ ਹੈ?
ਹਾਂਜੀ। ਹਾਂ, ਮਾਰ ਕੇ ਭੱਜ ਗਏ।
ਅੱਛਾ।
ਹਾਂਜੀ।
ਤੇ ਉੱਥੇ ਡਿੱਗ ਪਿਆ?
ਕਾਕਾ ਉੱਥੇ ਡਿੱਗ ਪਿਆ। ਹਾਂਜੀ, ਕਾਕਾ ਉੱਥੇ ਡਿੱਗ ਗਿਆ ਸੀ। ਦੋ ਕਿਰਚਾਂ ਮਾਰੀਆਂ ਉਹਨਾਂ ਨੇ, ਇੱਥੇ ਬੱਖੀ ਚ ਮਾਰੀਆਂ। ਉਹ ਤਾਂ ਉਸ ਲਈ ਬੁੜਕ ਗਿਆ ਕਾਕਾ।
ਮੌਕੇ ਤੇ ਮਰ ਕਿੰਨੀ ਉਮਰ ਸੀ?
ਮੌਕੇ ਤੇ ਮਰ ਗਿਆ। 17 ਸਾਲ।
17 ਸਾਲ। ਹੁਣ ਹੁਣ ਕੀ ਚਾਹੁੰਦੇ ਹੋ?
ਮੈਂ ਚਾਹੁੰਦੀ ਹਾਂ ਕਿ ਮੈਨੂੰ ਫੈਸਲਾ ਚਾਹੀਦਾ ਕਿ ਮੇਰੇ ਕਾਕੇ ਨੂੰ ਕਿਉਂ ਮਾਰਿਆ ਉਹਨਾਂ ਨੇ, ਮੈਨੂੰ ਇਹ ਫੈਸਲਾ ਚਾਹੀਦਾ।
ਲਾਗਤਬਾਜ਼ੀ ਕੋਈ ਨਹੀਂ?
ਲਾਗਤ ਬਾਜੀ ਕੋਈ ਨਹੀਂ, ਉਹ ਤਾਂ ਘਰ ਆਉਂਦੇ ਹੀ ਉਹ। ਹਾਂਜੀ।
ਤੇ ਪਹਿਲਾਂ ਵੀ ਇਹਦੇ ਭਰਾ ਨੂੰ?
ਹਾਂ, ਪਹਿਲੇ ਵੀ ਮਾਰਿਆ, 6 ਮਹੀਨੇ ਹੋ ਗਿਆ। ਉਹ ਸਹੁਰੇ ਘਰੋਂ ਲੈ ਕੇ ਗਿਆ, ਉਹ ਮੇਰੇ ਘਰੋਂ ਨਹੀਂ ਖੜਿਆ। ਉਹ ਸਹੁਰੇ ਘਰੋਂ 7 ਵਜੇ ਖੜਿਆ, 9 ਵਜੇ ਮਾਰਤਾ ਉਹਨਾਂ ਨੇ। ਹਾਂਜੀ, ਉਹ ਪਹਿਲੇ ਇੱਕ ਪਹਿਲਾਂ ਮਾਰਿਆ।
ਪੁਲਿਸ ਕੀ ਕਹਿੰਦੀ ਹੈ?
ਹਾਂਜੀ।
ਪੁਲਿਸ ਵਾਲੇ ਕੀ ਕਹਿੰਦੇ?
ਪੁਲਿਸ ਵਾਲੇ ਕੀ ਕਹਿੰਦੇ, ਪੁਲਿਸ ਵਾਲਿਆਂ ਨੇ ਕੁਛ ਵੀ ਨਹੀਂ ਕੀਤਾ, ਕੁਛ ਕੋਈ ਕਾਰਵਾਈ ਨਹੀਂ ਕੀਤੀ। ਤਿੰਨ ਦਿਨ ਮੇਰਾ ਬੱਚਾ ਘਰ ਰਿਹਾ ਉਹ ਵੱਡਾ, ਕੁਛ ਕੋਈ ਕਾਰਵਾਈ ਨਹੀਂ ਕੀਤੀ, ਕੁਛ ਨੇ ਕੁਛ ਨਹੀਂ ਕੀਤਾ।
ਨਹੀਂ, ਇਹ ਇਸ ਕੇਸ ਵਿੱਚ?
ਜਿਹੜੇ ਹੁਣ ਉਹ ਕਹਿੰਦੇ ਕਿ ਠੀਕ ਕੋਈ ਨਹੀਂ, ਤੁਸੀਂ ਬਿਆਨ ਦਿਓ, ਉਹਦੇ ਬਾਅਦ ਵੇਖਦੇ ਹਾਂ। ਹਾਂਜੀ।
ਠੀਕ।
ਦੂਜੇ ਪਾਸੇ ਪੁਲਿਸ ਦੇ ਵੱਲੋਂ ਮਾਪਿਆਂ ਦੇ ਲਗਾਏ ਇਲਜ਼ਾਮਾਂ ਤੋਂ ਬਾਅਦ ਸਖਤ ਤਰੀਕੇ ਦੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਮਾਪਿਆਂ ਦੇ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿਉਂਕਿ ਇਸ ਦੇ ਨਾਲ ਬਹੁਤ ਵੱਡਾ ਸੰਬੰਧ ਜੁੜ ਰਿਹਾ ਹੈ ਗੈਂਗਸਟਰ ਹੈਪੀ ਪੇਸ਼ੀਆ ਦੇ ਨਾਲ, ਜੋ ਕਿ ਨਾਮੀ ਜਿੰਨੇ ਵੀ ਕ੍ਰਾਈਮ ਦੇ ਮਾਮਲੇ ਹੁੰਦੇ ਨੇ ਉਹਨਾਂ ਦੇ ਵਿੱਚ ਨਾਮਜ਼ਦ ਪਾਇਆ ਗਿਆ।
ਮੈਸੇਜ ਮਿਲਿਆ, ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਇਲਿਸ ਕਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ। ਬਿਆਨ ਲਿਖਦੇ ਉਹਦੀ ਮਾਤਾ ਦਾ, ਤੇ ਮਾਤਾ ਨਾਲ ਬਲਵਿੰਦਰ ਕੌਰ ਆ, ਜਿਹਦੇ ਖਿਲਾਫ ਲਿਖਾਵੇਗੀ ਬਿਆਨ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹਦੇ ਖਿਲਾਫ ਤੁਹਾਨੂੰ ਲੱਗਦਾ ਝਗੜਾ ਹੋਇਆ ਕਿੱਥੇ ਹੈ?
ਮੈਂ ਤੁਹਾਡੇ ਸਾਹਮਣੇ ਜੇ ਆਇਆ, ਮੈਂ ਕਿਹਾ ਜੀ ਆਪਾਂ ਇੰਨੀ ਡਿਟੇਲ ਪਤਾ ਲੱਗਾ, ਇਹਨਾਂ ਨੂੰ ਦੱਸਿਆ ਵੀ ਇਹਦਾ ਮਰਡਰ ਹੋਇਆ। ਅੱਗੇ ਤਫਤੀਸ਼ ਜਿਵੇਂ ਉਹਦੀ ਮਾਤਾ ਬਿਆਨ ਲਿਖਾਏਗੀ, ਉਹ ਵੀ ਕਾਰਵਾਈ ਕਰਾਂਗੇ।
ਸਰ, ਇਹ ਪਤਾ ਲੱਗਾ ਮੁੰਡੇ ਕੌਣ ਸੀ?